ਭਾਈ ਨੰਦ ਲਾਲ ਜੀ ਦਾ ਇੱਕ ਰੂਟੀਨ ਸੀ, ਕਲਗੀਧਰ ਮਹਾਰਾਜ ਦੇ ਦਰਸ਼ਨ ਕਰਕੇ ਛਕਦੇ ਸੀ। ਕਲਗੀਧਰ ਮਹਾਰਾਜ ਦੇ ਦਰਸ਼ਨ ਕਰਕੇ ਦੁਨਿਆਵੀ ਕੰਮ ਸ਼ੁਰੂ ਕਰਦੇ। ਇੱਕ ਦਿਨ ਜਲਦੀ ਜਾਣਾ ਸੀ ਭਾਈ ਨੰਦ ਲਾਲ ਜੀ ਨੇ, ਤੇ ਕਹਿੰਦੇ ਮਹਾਰਾਜ ਆਪਣੇ ਹੀ ਐ, ਬੂਹਾ ਖੜਕਾਤਾ। ਅਜੇ ਦਰਬਾਰ ਜਾਣ ਦਾ ਟਾਈਮ ਨਹੀਂ ਸੀ ਹੋਇਆ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਜਿਹੜੇ ਕਮਰੇ 'ਚ ਬਹਿ ਕੇ ਭਗਤੀ ਕਰਦੇ ਉਹ ਸਾਡੇ ਵਾਸਤੇ ਹੀ ਹੈ ਅਭਿਆਸ। ਕਹਿੰਦੇ ਖੜਕਾ ਦਿੰਦੇ, ਅੱਜ ਜਲਦੀ ਜਾਣਾ, ਮਾੜੀ ਸਾਨੂੰ ਬਸ ਬੂਹਾ ਖੋਲ ਕੇ। ਤੇ ਭਾਈ ਨੰਦ ਲਾਲ ਜੀ ਨੇ ਬੂਹਾ ਖੜਕਾਇਆ, ਅੰਦਰੋਂ ਆਵਾਜ਼ ਆਈ ਗੁਰੂ ਗੋਬਿੰਦ ਸਿੰਘ ਜੀ, ਕੌਣ ਹੈ? ਤੇ ਭਾਈ ਨੰਦ ਲਾਲ ਜੀ ਕਹਿੰਦੇ ਮੈਂ ਨੰਦ ਲਾਲ, ਆਪ ਜੀ ਦਾ ਅਦਨਾ ਸੇਵਕ, ਨਿਮਾਣਾ, ਅਦਨੇ ਦਾ ਅਰਥ ਨਿਮਾਣਾ। ਮੈਂ ਨੰਦ ਲਾਲ, ਮਹਾਰਾਜ ਮੈਂ ਨੰਦ ਲਾਲ ਬੂਹਾ ਖੋਲ ਦਿਓ। ਅੰਦਰੋਂ ਆਵਾਜ਼ ਆਈ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਗੁਰੂ ਦਾ ਬੂਹਾ ਮੈਂ ਵਾਲਿਆਂ ਲਈ ਨਹੀਂ ਖੁੱਲਦਾ, ਤੁਹਾਡਾ ਭਲਾ ਹੋ ਜਾਏ। ਸੋਚੀ ਪੈ ਗਏ। ਇੱਕ ਦੋ ਮਿੰਟ ਬਾਅਦ ਫਿਰ ਬੂਹਾ ਖੜਕਾਇਆ। ਗੱਲ ਬੜੀ ਸੋਹਣੀ ਜੇ, ਸੁਣਿਓ। ਅੰਦਰੋਂ ਫੇਰ ਆਵਾਜ਼ ਆਈ, ਕੌਣ ਹੈ? ਭਾਈ ਨੰਦ ਲਾਲ ਕਹਿੰਦੇ ਅੱਗੇ ਕਹਿ ਬੈਠੇ ਆ ਮੈਂ ਨੰਦ ਲਾਲ। ਝਟਕਾਂ ਪੈ ਗਈਆਂ, ਮੈਂ ਵਾਲੇ ਲਈ ਬੂਹਾ ਨਹੀਂ ਖੋਲ੍ਹਦਾ। ਭਾਈ ਨੰਦ ਲਾਲ ਕਹਿੰਦੇ ਹੁਣ ਬਦਲਾ ਦਈਏ। ਭਾਈ ਕੌਣ ਹੈ? ਭਾਈ ਨੰਦ ਲਾਲ ਜੀ ਕਹਿੰਦੇ ਤੂੰ ਹੀ ਤੂੰ, ਤੂੰ ਹੀ ਤੂੰ। ਤੇ ਅੰਦਰੋਂ ਗੁਰੂ ਗੋਬਿੰਦ ਸਿੰਘ ਕਹਿੰਦੇ ਇਸ ਤੂੰ ਹੀ ਤੂੰ ਪਿੱਛੇ ਚਤਰਾਈ ਹੈ। ਆਖੋ ਸੱਤ। ਇਹ ਗੱਲ ਬੜੇ ਧਿਆਨ ਨਾਲ ਸੁਣੋ। ਇਹਨੂੰ ਕਹਿੰਦੇ ਜੇ ਵਿੱਚੋਂ ਆਪ ਗਵਾਏ। ਬੜਾ ਬਰੀਕ ਮਾਰਗ ਜੀ। ਕੌਣ ਹੈ ਭਾਈ? ਕਹਿੰਦੇ ਤੂੰ ਹੀ ਤੂੰ। ਗੁਰੂ ਗੋਬਿੰਦ ਸਿੰਘ ਕਹਿੰਦੇ ਇਸ ਤੂੰ ਹੀ ਤੂੰ ਪਿੱਛੇ ਚਤਰਾਈ ਏ। ਉਹ ਨੰਦ ਲਾਲ ਜੀ, ਮੈਂ ਵਾਲਿਆਂ ਵਾਸਤੇ ਵੀ ਗੁਰੂ ਦਾ ਬੂਹਾ ਨਹੀਂ ਖੁੱਲਦਾ, ਜਿਹਦੀ ਚਤਰਾਈ ਤੇ ਸਿਆਣਪ ਜ਼ਿੰਦਗੀ 'ਚ ਨਹੀਂ ਗਈ ਉਹਦੇ ਵਾਸਤੇ ਵੀ ਬੂਹਾ ਨਹੀਂ ਖੁੱਲਦਾ। ਇਹ ਧਿਆਨ ਨਾਲ ਪਕੜਿਓ।
ਜ਼ਿਆਦਾ ਸਿਆਣਪ ਨਾ ਬਣੋ, ਭੋਲਾਪਣ। ਇਹ ਮੈਨੂੰ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਨੇ ਕਿਹਾ। ਬੱਚੀ ਦੀ ਦਾਜ ਦੇ ਡੈਥ ਹੋਈ, ਮੈਂ ਕਿਹਾ ਜੀ ਭੋਲੀ ਸੀ। ਉਹ ਕਹਿੰਦੇ ਗੁਰਇਕਬਾਲ ਸਿੰਘ ਇਹ ਨਾ ਕਹਿ। ਮੈਂ ਕਿਹਾ ਜੀ ਥੋੜੀ ਸਾਦੀ ਸੀ ਸੁਭਾਅ। ਕਹਿੰਦੇ ਗੁਰੂ ਗੋਬਿੰਦ ਸਿੰਘ ਮਿਲਦੇ ਹੀ ਭੋਲਿਆਂ ਨੂੰ, ਉਹ ਮਿਲਦੇ ਹੀ ਸਾਦਿਆਂ ਨੂੰ। ਹੈੱਡ ਪੁਜਾਰੀ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਦੇ ਮੈਨੂੰ ਕਹਿੰਦੇ ਇੱਕ ਹੋਰ ਗੱਲ ਦੱਸਾਂ? ਕਿ ਦੱਸੋ। ਕਹਿੰਦੇ ਇੱਕ ਗੱਲ ਅੰਦਰ ਵਸਾ ਦੀਂ, ਸਟੇਜ ਤੇ ਬੋਲਦੀ। ਜ਼ਿਆਦਾ ਚਤਰਾਈ ਸਿਆਣਪ ਵਾਲਾ ਸਮਝਦਾ ਵੀ ਮੈਂ ਬੜਾ, ਮੇਰੇ ਵਰਗਾ ਗਿਆਨੀ ਨਹੀਂ, ਮੇਰੇ ਵਰਗਾ ਸਿੱਖ ਨਹੀਂ, ਮੈਂ ਨਾ ਹੋਵਾਂ ਤੇ ਪੰਥ ਹੀ ਨਾ ਚੱਲੇ। ਆਖੋ ਸਤਿਨਾਮ। ਮੈਂ ਹੋਵਾਂ ਤੇ ਇਹਨੇ ਜੁੜਨ ਹੀ ਨਾ। ਕਹਿੰਦਾ ਗੱਲ ਬੋਲ ਦੇਣਾ ਸਟੇਜ ਤੋਂ, ਜ਼ਿਆਦਾ ਚਤਰਾਈ ਸਿਆਣਪਾਂ ਵਾਲੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇੜੇ ਆਉਣ ਦੀ ਕਦੀ ਬਿੱਧ ਬਣਨ ਹੀ ਨਹੀਂ ਦਿੰਦੇ, ਉਹਨੂੰ ਦੂਰ ਰੱਖਦੇ ਆ। ਚਤਰਾਈ ਵਾਲੇ ਵਾਸਤੇ ਵੀ ਬੂਹਾ ਨਹੀਂ ਖੁੱਲਦਾ। ਭਾਈ ਨੰਦ ਲਾਲ ਜੀ ਨੇ ਰੋਣਾ ਸ਼ੁਰੂ ਕਰ ਦਿੱਤਾ, ਹੋਕੇ ਲਈ ਜਾਣ, ਰੋਈ ਜਾਣ, ਹੋਕੇ ਲਈ ਜਾਣ। ਅੰਦਰੋਂ ਆਵਾਜ਼ ਆਈ, ਕੌਣ ਰੋ ਰਿਹਾ ਤਾ? ਮਹਾਰਾਜ ਮੇਰੀਆਂ ਕਿਤਾਬਾਂ ਫੇਲ ਹੋ ਗਈਆਂ। ਬੜਾ ਗਿਆਨ ਸੀ ਉਹਨਾਂ ਨੂੰ। ਭਾਈ ਨੰਦ ਲਾਲ ਕਹਿੰਦੇ ਜੀ ਮੇਰਾ ਗਿਆਨ ਫੇਲ ਹੋ ਗਿਆ, ਮੇਰੀਆਂ ਕਿਤਾਬਾਂ ਫੇਲ ਹੋ ਗਈਆਂ, ਮੇਰੀ ਪੜ੍ਹਾਈ ਫੇਲ ਹੋ ਗਈ, ਇੰਨੀ ਕੁ ਫੇਲ ਹੋ ਗਈ ਮੈਨੂੰ ਇਹ ਵੀ ਨਹੀਂ ਹੁਣ ਬਾਹਰ ਬੈਠਿਆ ਪਤਾ ਲੱਗਦਾ ਕੀ ਕਵਾਂ, ਕੌਣ ਰੋ ਰਿਹਾ। ਆਖੋ ਸਤਿਨਾਮ। ਮੇਰੇ ਪੱਲੇ ਕੁਝ ਨਹੀਂ, ਮੇਰੀ ਕੋਈ ਪੜ੍ਹਾਈ ਨਹੀਂ। ਉਸੇ ਵੇਲੇ ਬੂਹਾ ਖੁੱਲ ਗਿਆ। ਕਹਿੰਦੇ ਬਸ ਆਹ ਚੀਜ਼ ਮਰਨ ਦੀ ਦੇਰ ਹੈ, ਮੇਰੇ ਪੱਲੇ ਕੁਝ ਨਹੀਂ। ਉਦੋਂ ਹੀ ਬੂਹਾ ਨਾਲ ਹੀ ਖੁੱਲ ਜਾਂਦਾ। ਜੈਕਾਰਾ ਬੁਲਾਓ ਗੱਜ ਕੇ।
ਬੋਲੇ ਸੋ ਨਿਹਾਲ।
ਰੱਜ ਰੱਜ ਕੇ ਸੇਵਾ ਕਰੋ, ਰੱਜ ਰੱਜ ਕੇ ਸਿਮਰਨ ਕਰੋ, ਨਿਤਨੇਮ ਕਰੋ, ਵਿੱਚੋਂ ਆਪ ਗਵਾਏ। ਆਪ ਹੁੰਦੀ ਹਉਮੈ, ਆਪਣੇ ਆਪ ਨੂੰ ਗਵਾ ਕੇ, ਮੈਂ ਨੂੰ ਖਤਮ ਕਰਕੇ, ਫਿਰ ਤੁਹਾਡੀ ਕਮਾਈ ਇੰਨੀ ਕੁ ਜਮ੍ਹਾਂ ਹੋ ਜਾਂਦੀ ਹੈ, ਕਈਆਂ ਨੂੰ ਲਾਭ ਦੇ ਸਕਦੇ ਹੋ।